ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਏਅਰਪੋਰਟ ਦੇ ਨਜ਼ਾਰੇ ਆ ਲਓ। ਦੇਖੋ ਜਹਾਜ਼, ਓ ਮਾਈ ਗੌਡ! Very good. Toronto International Air Show ਚੱਲ ਰਿਹਾ, 3 ਦਿਨ ਹੋ ਗਏ। ਆਪਾਂ ਨੇੜੇ ਤੋਂ ਦੇਖਦੇ ਹਾਂ। ਲਓ ਜੀ। ਬਹੁਤ ਪਲੇਨ ਆਏ ਹੋਏ ਨੇ ਦੇਖਣ ਵਾਸਤੇ, ਲੋਕ ਦੂਰੋਂ ਦੂਰੋਂ ਆ ਰਹੇ ਨੇ ਇੱਥੇ। ਆਪਾਂ ਸੀਗੇ ਕੰਢੇ ਤੇ। ਦੇਖਦੇ ਹਾਂ ਆਪਾਂ। ਜਹਾਜ਼ ਚੜ੍ਹਦੇ ਨੇ, ਉਤਰਦੇ ਨੇ ਤੇ ਆਪਾਂ ਫੈਂਸ ਦੇ ਕੋਲੇ ਸੀਗੇ। ਦੇਖਦੇ ਹਾਂ ਹੁਣ ਜਹਾਜ਼ ਚੜੂਗਾ। ਲਓ ਜੀ, ਓ ਜਾ ਰਿਹਾ ਜਹਾਜ਼। ਲਓ ਜੀ, ਇਹ ਚੜੂਗਾ ਹੁਣ। ਸਿਗਨਲ ਹੋ ਚੁੱਕਿਆ ਜਹਾਜ਼ ਨੂੰ। ਚਲੋ ਜੀ, ਰਨਵੇ ਤੇ। ਬਹੁਤ ਖੂਬਸੂਰਤ ਨਜ਼ਾਰਾ। 3 ਦਿਨ ਹੋ ਗਏ ਏਅਰ ਸ਼ੋਅ ਚੱਲਦੇ ਨੂੰ, ਇੰਟਰਨੈਸ਼ਨਲ ਏਅਰ ਸ਼ੋਅ ਚੱਲ ਰਿਹਾ ਟੋਰਾਂਟੋ ਦਾ, ਤੇ ਉਹ ਕੱਲ੍ਹ ਨੂੰ ਆਪਾਂ ਉਹ ਵੀ ਦੇਖਾਂਗੇ। ਇੱਦਾਂ ਹੀ ਇੱਥੇ ਫਲਾਈਟਾਂ ਆਈ ਜਾਂਦੀਆਂ ਨੇ, ਜਾਈ ਜਾਂਦੀਆਂ ਨੇ। ਆਹ ਲਓ ਜੀ, ਇੱਕ ਹੋਰ ਜਹਾਜ਼ ਆ ਗਿਆ। ਲਓ ਜੀ, ਇਹ ਜਾਊਗਾ। ਇਹ ਆ ਚੱਲਿਆ। ਇਹਨੂੰ ਵੀ ਸਿਗਨਲ ਮਿਲ ਚੁੱਕਿਆ। ਲਓ ਜੀ, ਜਾਓ।
ਗੱਡੀਆਂ ਪੁਲਿਸ ਦੀਆਂ, ਚੈਕਿੰਗ ਵਾਲਿਆਂ ਦੀਆਂ, ਫੈਂਸ ਦੇ ਨੇੜੇ ਤੇੜੇ ਜਿੰਨੇ ਵੀ ਖੜ੍ਹੇ ਨੇ, ਸਭ ਦੀ ਚੈਕਿੰਗ ਹੁੰਦੀ ਆ, ਦੇਖਦੇ ਨੇ, ਆਪਦਾ ਧਿਆਨ ਦਿੰਦੇ ਆ। ਵੈਸੇ ਇੰਡੀਆ ਵਰਗੀ ਸਖਤਾਈ ਤਾਂ ਨਹੀਂ ਹੈਗੀ ਇੱਥੇ, ਆਰਾਮ ਨਾਲ ਸਾਰੇ ਇੰਜੋਏ ਕਰਦੇ ਖੜ੍ਹ ਕੇ। ਲਓ ਜੀ, ਹਜੇ ਸਿਗਨਲ ਦੀ ਵੇਟ ਕਰ ਰਿਹਾ ਪਲੇਨ ਤੇ ਉੱਪਰੋਂ ਜਹਾਜ਼ ਕੋਈ ਚੜ੍ਹਦਾ, ਕੋਈ ਉਤਰਦਾ। ਇਹਦੀ ਵੇਟ ਕਰਦੇ ਹਾਂ, ਇਹਨੂੰ ਕਦੋਂ ਸਿਗਨਲ ਮਿਲਦਾ ਜਹਾਜ਼ ਨੂੰ। ਰਾਤ ਦਾ ਖੂਬਸੂਰਤ ਨਜ਼ਾਰਾ ਦੇਖਣ ਵਾਲਾ ਤੇ ਕੱਲ੍ਹ ਨੂੰ ਦਿਨੇ ਵੀ ਦੇਖਣ ਵਾਲਾ ਹੋਊ, ਉਹ ਵੀ ਆਪਾਂ ਦੇਖਾਂਗੇ, ਇੰਜੋਏ ਕਰਾਂਗੇ। ਇਹ ਦੇਖਦੇ ਹਾਂ ਵੀਡੀਓ ਸ਼ਾਇਦ ਮੇਬੀ ਅੱਜ ਹੀ ਅਪਲੋਡ ਕਰ ਦਾਂਗੇ। ਸਿਗਨਲ ਦੀ ਵੇਟ, ਮਿਲ ਗਿਆ ਸਿਗਨਲ, ਜਹਾਜ਼ ਹੋ ਗਿਆ ਸਟਾਰਟ, ਚੱਲਿਆ। ਲੋ ਜੀ, ਰਨਵੇ ਤੇ ਚਲੋ ਚੱਲਿਆ, ਵੱਡਾ ਜਹਾਜ਼ ਹੈ। ਲੋ ਜੀ, ਭੱਜ ਗਿਆ, ਭੱਜ ਗਿਆ। ਲੋ ਜੀ, ਲੋ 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 ਲੋ, ਹੋ ਗਿਆ। ਇਹਦੇ ਚੱਲਣ ਨਾਲ ਹੀ ਦੂਸਰਾ ਜਹਾਜ਼ ਰਨਵੇ ਤੇ ਪਹੁੰਚ ਚੁੱਕਿਆ, ਆ ਗਿਆ, ਆ ਗਿਆ। ਉਹ ਵੀ ਆਪਦੀ ਸਿਗਨਲ ਦੀ ਵੇਟ ਕਰੂਗਾ। ਤੇ ਇਸੇ ਤਰ੍ਹਾਂ ਆਪਾਂ ਹੋਰ ਦੇਖਦੇ ਹਾਂ। ਤੇ ਇੱਧਰੋਂ ਆਉਂਦੇ ਤੁਹਾਨੂੰ ਹੋਰ ਜਹਾਜ਼ ਏਅਰਪੋਰਟ ਤੇ ਜਿਨ੍ਹਾਂ ਨੇ ਇੱਧਰੋਂ ਦੀ ਉਤਰਨਾ। ਚਾਰ ਜਹਾਜ਼ ਆ ਰਹੇ ਨੇ ਅਲੱਗ-ਅਲੱਗ ਦਿਸ਼ਾਵਾਂ ਤੋਂ, ਉਹ ਤੁਹਾਨੂੰ ਦਿਖਾਉਂਦੇ ਹਾਂ ਆਪਾਂ। ਬੜਾ ਖੂਬਸੂਰਤ ਨਜ਼ਾਰਾ ਏਅਰਪੋਰਟ ਦਾ, ਪੀਅਰਸਨ ਦਾ। ਲੋ ਜੀ, ਚਾਰ ਜਹਾਜ਼ ਬਿਲਕੁਲ ਇਕੱਠੇ। ਲੋ ਜੀ, ਲੋ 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 ਲੋ, ਠੰਡੀ ਹਵਾ, ਉਧਰੋਂ ਚੜ ਗਿਆ ਵਾਹ। ਲੋ ਜੀ, ਉਹ ਜਹਾਜ਼ ਸਾਰੇ ਇਕੱਠੇ ਆ ਰਹੇ ਨੇ, ਉਹਨਾਂ ਨੂੰ ਵੀ ਦੇਖਣਾ ਆਪਾਂ। ਕੋਈ ਕਿੱਧਰੋਂ ਦੀ ਆ ਰਿਹਾ, ਕੋਈ ਕਿੱਧਰੋਂ ਦੀ ਆ ਰਿਹਾ। ਇੱਕ ਤਾਂ ਉਹ ਆ ਗਿਆ, ਮੇਬੀ ਇੱਕ ਛੋਟਾ ਹੋਊ, ਇੱਕ ਜਾਂ ਦੋ ਛੋਟੇ ਹੋਣਗੇ, ਦੋ ਵੱਡੇ। ਅੱਛਾ, ਤੇ ਇੱਧਰ ਵੱਡਾ ਜਹਾਜ਼ ਇਹ ਚੜ੍ਹਨ ਲੱਗਿਆ। ਜਦ ਤੱਕ ਉਹ ਨੇੜੇ ਲੱਗਦੇ, ਆਪਾਂ ਇਹਨੂੰ ਦੇਖਦੇ ਹਾਂ। ਲੋ ਜੀ, ਇਹ ਤਾਂ ਕਾਫੀ ਵੱਡਾ ਲਾਈਨਾਂ ਵਾਲਾ ਜਹਾਜ਼। ਇਹ ਮੇਰਾ ਫੇਵਰਟ ਜਹਾਜ਼ ਆ ਲਾਈਨਾਂ ਵਾਲਾ। ਇਹਨੂੰ ਮੈਂ ਦੂਰ ਤੋਂ ਦੇਖਦੀ ਹੁੰਦੀ ਹਾਂ। ਲਓ ਜੀ, ਇਹਨੂੰ ਤਕਰੀਬਨ ਤਕਰੀਬਨ ਮੈਨੂੰ ਟਾਈਮ ਜੇ ਮਿਲਦਾ ਤਾਂ ਮੈਂ ਆਉਂਦੀ ਹਾਂ ਇਹਨੂੰ ਰੋਜ਼ ਦੇਖਣ ਲਈ। ਇਹ ਲਾਈਨਾਂ ਵਾਲਾ ਜਹਾਜ਼ ਆ ਮੇਰਾ ਫੇਵਰਟ। ਬਾਕੀ ਉਹ ਜਹਾਜ਼ ਖੜ੍ਹੇ ਨੇ, ਉਹ ਵੱਡਾ ਵੱਡਾ ਜਹਾਜ਼ ਉਹ ਖੜ੍ਹਾ, ਕੋਈ ਦੋ ਸਿਲੰਡਰ, ਕੋਈ ਚਾਰ ਸਿਲੰਡਰ, ਚਾਰ ਇੰਜਣਾਂ ਵਾਲਾ। ਲਓ ਜੀ, ਹਾਂ, ਚੱਲਿਆ ਲਾਈਨਾਂ ਵਾਲਾ, ਚੱਲਿਆ, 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 ਗਿਆ, ਗਿਆ, ਗਿਆ। ਇਹ ਵੀ ਹੁਣ ਚੱਲਿਆ।
ਲੋ ਜੀ, ਚੱਲਿਆ ਇਹ ਵੀ ਆਪਦੀ ਡੈਸਟੀਨੇਸ਼ਨ ਵੱਲ ਨੂੰ, ਜਿੱਥੇ ਇਹਨੇ ਪਹੁੰਚਣਾ। ਖੂਬਸੂਰਤ ਜਿਹੀ ਫਲਾਈਟ ਇਹ। ਉਹ ਜਿਹੜੇ ਅੱਗੇ ਤੁਹਾਨੂੰ ਮੈਂ ਸਾਹਮਣੇ ਦਿਖਾਉਂਦੀ ਆ, ਫੈਡੈਕਸ ਜਹਾਜ਼ ਖੜਾ ਸਾਹਮਣੇ, ਇਹ ਵੀ ਆਪਣੇ ਸਿਗਨਲ ਦੀ ਵੇਟ ਕਰ ਰਿਹਾ ਚੜ੍ਹਨ ਲਈ। ਜੋ ਹੀ ਇਹਨੂੰ ਸਿਗਨਲ ਮਿਲੂ, ਕਲੀਅਰੈਂਸ ਹੋਊਗਾ ਜੀ, ਇਹ ਰਨਵੇ ਤੇ ਆ ਜਾਊਗਾ। ਉੱਧਰੋਂ ਵੀ ਬਹੁਤ ਦੂਸਰੀ ਸਾਈਡ ਤੋਂ ਜਹਾਜ਼ ਚੜ੍ਹਦੇ ਆ। ਆਪਾਂ ਹੁਣ ਇੱਧਰ ਦੇਖਦੇ ਆ ਵੀ ਆਉਂਦੇ ਆ ਕਿ ਨਹੀਂ। ਓਕੇ, ਇੱਧਰ ਆਪਣੇ ਸਾਹਮਣੇ ਆ ਰਿਹਾ ਏਅਰ ਇੰਡੀਆ ਦਾ ਜਹਾਜ਼, ਜਿਹੜਾ ਕਿ ਇੱਥੇ ਸਾਹਮਣੇ ਹੀ ਆਪਣੇ ਕੋਲ ਦੀ ਜਾਊਗਾ, ਲੈਂਡ ਹੋਊਗਾ। ਬਹੁਤ ਹੀ ਖੂਬਸੂਰਤ ਦ੍ਰਿਸ਼। ਇੱਥੇ ਆ ਕੇ ਤਾਂ ਮਜ਼ਾ ਆ ਜਾਂਦਾ ਏਅਰਪੋਰਟ ਦੇ ਕੋਲੇ, ਇੰਨੇ ਇੰਨੇ ਸੋਹਣੇ ਜਹਾਜ਼ ਦੇਖਣ ਨੂੰ ਮਿਲਦੇ ਆ, ਲਾਈਟ ਸਿਸਟਮ ਇੰਨਾ ਪਿਆਰਾ। ਲਓ ਜੀ, ਆਪਾਂ ਉਹਦੀ ਜਹਾਜ਼ ਦੀ ਵੇਟ ਕਰਦੇ ਹਾਂ, ਕਿਉਂਕਿ ਇਹਨੇ ਆਪਣੀ ਸਪੀਡ ਦੇ ਹਿਸਾਬ ਨਾਲ ਹੀ ਆਉਣਾ। ਦਿਨੇ ਵੀ ਬਹੁਤ ਭੈਣ ਭਰਾ ਆਉਂਦੇ ਆ ਵੀਡੀਓ ਬਣਾ ਸ਼ੂਟ ਕਰਨ ਲਈ, ਆਪੋ ਆਪਣੇ ਫੇਵਰੇਟ ਫਲਾਈਟਾਂ ਦੇਖਣ ਲਈ, ਹੈ ਨਾ, ਜਿਹੜੇ ਜਿਹੜੇ ਜਿੱਦਾਂ ਜਿੱਦਾਂ ਉਹਨਾਂ ਨੂੰ ਪਸੰਦ ਨੇ। ਇੱਕ ਫਲਾਈਟ ਉਹ ਆ ਗਈ ਪਰੇ, ਉਹ ਸਾਹਮਣੇ ਦੀ ਆ ਰਹੀ ਹੈ। ਦੇਖੋ ਕਿੰਨਾ ਸ਼ੋਰ ਚੱਲਦਾ। ਉਹ ਇਹ ਛੋਟਾ ਜਹਾਜ਼ ਆ, ਇਹ ਛੋਟਾ ਪ੍ਰਾਈਵੇਟ ਜੈਟ ਹੈ ਕਿਸੇ ਦਾ। ਬਾਕੀ ਇੱਦਾਂ ਹੀ ਲਾਈਨਾਂ ਲੱਗੀ ਜਾਂਦੀਆਂ ਨੇ, ਫਲਾਈਟਾਂ ਆਈ ਜਾਂਦੀਆਂ ਨੇ, ਫਲਾਈਟਾਂ ਜਾਈ ਜਾਂਦੀਆਂ, ਨਜ਼ਾਰੇ ਆਈ ਜਾਂਦੇ ਆ ਤੇ ਜਾਈ ਜਾਂਦੇ ਆ। ਇੱਦਾਂ ਹੀ ਆਪਾਂ ਕਰਾਂਗੇ ਇੰਜੋਏ ਹੋਰ ਫਲਾਈਟਾਂ ਦੇ ਨਾਲ। ਹੁਣ ਦੇਖਦੇ ਹਾਂ, ਪਤਾ ਕਰਦੇ ਹਾਂ ਮੈਪ ਤੋਂ ਵੀ ਇੱਧਰ ਕਿਹੜੀ ਕਿਹੜੀ ਜਲਦੀ ਫਲਾਈਟ ਆ ਰਹੀ ਆ। ਉਹ ਪਰਲੀ ਸਾਈਡ ਤੇ ਆ ਗਿਆ। ਉਹ ਅੱਛਾ,
Air India special livery,
special
special celebration ਵਾਲਾ ਪੇਂਟ ਹੋਇਆ
ਓਕੇ, ਜਿਹੜਾ ਏਅਰ ਇੰਡੀਆ ਦੀ ਫਲਾਈਟ ਦਿੱਲੀ ਤੋਂ ਆ ਰਹੀ ਆ, ਇਹ ਸਪੈਸ਼ਲ ਸੈਲੀਬ੍ਰੇਸ਼ਨ ਲਈ
ਦਿੱਲੀ ਤੋਂ ਸਟੂਡੈਂਟਾਂ ਦਾ welcome ਕਰਨੀ।
ਫਲਾਈਟ ਆ ਰਹੀ ਆ, ਸਪੈਸ਼ਲ ਸੈਲੀਬ੍ਰੇਸ਼ਨ ਵਾਲੀ। ਇੱਥੇ ਉਹ ਪੇਂਟ ਹੋਇਆ ਹੋਇਆ ਪੂਰੀ ਫਲਾਈਟ ਦੇ ਉੱਪਰ। ਤੇ ਸੁਣ ਲਿਆ ਹੋਣਾ ਤੁਸੀਂ, ਅਸੀਂ ਸਟੂਡੈਂਟਾਂ ਨੂੰ welcome ਕਰਨ ਲਈ ਖੜੇ ਆ ਜਿਨ੍ਹਾਂ ਨੇ ਫਲਾਈਟਾਂ 'ਚ ਆਉਣਾ। ਲਓ ਜੀ, ਓ ਮਾਈ ਗੋਡ, ਇੱਕ ਮੇਰਾ ਹੋਰ ਜਹਾਜ਼ ਚਲਿਆ ਗਿਆ, ਫੇਵਰੇਟ ਮੇਰਾ ਮੋਟੂ ਹਜੇ ਫੇਵਰੇਟ ਜਹਾਜ਼ ਆ, ਉਹ ਖੜਾ ਹਜੇ। ਤੇ ਨਾਲ ਨਾਲ ਉਹ ਵੀ ਦੇਖਣਾ ਨਾ, ਤੁਹਾਨੂੰ ਉਹ ਵੀ ਦਿਖਾਉਣਾ ਨਜ਼ਾਰਾ ਆਪਾਂ। ਜਦ ਨੂੰ ਆਪਾਂ ਨਾਲ ਨਾਲ ਕਾਰਾਂ ਇੰਜੋਏ ਕਰਦੇ ਹਾਂ ਇੱਥੇ। ਉਹ ਫਲਾਈਟਾਂ ਦੂਸਰੇ ਟਰਮੀਨਲ ਤੇ ਉਤਰਨਗੀਆਂ। ਤੇ ਹੁਣ ਜਿਹੜਾ ਆਪਾਂ ਏਅਰ ਇੰਡੀਆ ਵਾਲਾ ਸਪੈਸ਼ਲ ਆ, ਜਿਹੜਾ ਸੋਹਣਾ ਖੂਬਸੂਰਤ ਸਜਾਇਆ ਹੈ, ਉਹ ਸਾਹਮਣੇ ਲਾਈਟ ਤੁਸੀਂ ਸੈਂਟਰ 'ਚ ਦੇਖ ਸਕਦੇ ਹੋ। ਲਓ ਜੀ, ਆਹ ਜਿਹੜਾ ਹੁਣ ਫੈਡਕ ਵਾਲਾ ਜਹਾਜ਼ ਹੈ, ਇਹਦੇ ਤਿੰਨ ਇੰਜਣ ਨੇ। ਓ ਮਾਈ ਗੋਡ, ਉਹ ਚੱਲਿਆ। ਲਓ ਜੀ ਲਓ, ਹੁਣ ਇਹ ਚੱਲਿਆ ਰਨਵੇ ਤੇ ਨੂੰ। ਲਓ ਜੀ, ਇਹ ਵੀ ਬੜੀ ਖੂਬਸੂਰਤ ਫਲਾਈਟ ਆ। ਇਹਦੀ ਹੋ ਗਈ ਕਲੀਅਰੈਂਸ। ਓ ਹੋ ਹੋ, ਕਿਆ ਖੂਬਸੂਰਤ ਦ੍ਰਿਸ਼ ਆ ਰਾਤ ਦਾ ਇਹ। ਇਹ ਚੱਲਿਆ, ਇਹਦੀ ਹੋ ਗਈ ਕਲੀਅਰੈਂਸ, ਸਿਗਨਲ ਮਿਲ ਚੁੱਕਿਆ। ਚਲੋ ਜੀ, ਓ ਹੋ, ਲੋ ਜੀ, ਗਿਆ ਇਹ ਵੀ ਆਪਣੇ ਰੂਟ ਤੇ ਨੂੰ ਹੋ ਗਿਆ ਰਵਾਨਾ। ਆਪਾਂ ਹੁਣ ਇਹਦੀ ਵੇਟ ਕਰਦੇ ਹਾਂ। ਉਹ ਆ ਗਿਆ। ਲਓ ਜੀ, ਸਪੈਸ਼ਲ ਫਲਾਈਟ ਜਿਹਦਾ ਇੰਤਜ਼ਾਰ ਕਰ ਰਹੇ ਸੀ। ਆ ਲਓ ਜੀ, ਹਾਂ ਪੂਰਾ ਇਹਨੇ ਬਹੁਤ ਨੇੜੇ ਤੋਂ ਆਉਣਾ। ਹਾਂ, ਕਾਫੀ ਵੱਡਾ, ਬੜੇ ਨੇੜੇ ਤੋਂ ਆਊਗਾ ਇਹ ਜਹਾਜ਼। ਕਰ ਲੈ ਸੈੱਟ ਫਟਾਫਟ, ਆ ਗਿਆ। ਲਓ ਜੀ, ਲਓ ਜੀ, ਲਓ ਜੀ, ਇੰਤਜ਼ਾਰ ਦੀਆਂ ਘੜੀਆਂ ਹੋ ਗਈਆਂ ਖਤਮ। ਫਲਾਈਟ ਆ ਗਈ ਬਿਲਕੁਲ ਨੇੜੇ। ਬਹੁਤ ਹੀ ਖੂਬਸੂਰਤ ਜਹਾਜ਼ ਆ ਇਹ, ਜਿਹਨੂੰ ਬੜਾ ਹੀ ਪਿਆਰਾ ਪੇਂਟ ਹੋਇਆ ਹੋਇਆ, ਸਜਾਇਆ ਹੋਇਆ, ਇਹਦੀ ਡੈਕੋਰੇਸ਼ਨ ਕੀਤੀ ਹੋਈ ਹੈ, ਸੋਹਣਾ ਲੱਗਦਾ। ਠੰਡੀਆਂ ਹਵਾਵਾਂ ਪੂਰੀਆਂ ਚੱਲ ਰਹੀਆਂ ਨੇ। ਲੌਂਗ ਵੀਕਐਂਡ ਆ ਤੇ ਸਵੇਰੇ ਲੇਬਰ ਡੇ ਆ, ਇਸ ਕਰਕੇ ਛੁੱਟੀ ਆ। ਆ ਲਓ ਜੀ, ਫਲਾਈਟ ਆ ਗਈ ਬਿਲਕੁਲ ਨੇੜੇ। ਲਓ ਜੀ, ਲਓ ਜੀ, ਦੇਖੋ ਧਿਆਨ ਨਾਲ। ਓਹੋ, ਸਾਰੇ ਜਹਾਜ਼ ਪੂਰੀ ਤਰ੍ਹਾਂ ਹਿਲਿਆ ਤੇ ਬੜਾ ਪਾਵਰਫੁਲ ਜਹਾਜ਼ ਆ। ਆ ਲਓ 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 ਲਓ, ਦੂਰ ਤੱਕ ਇਹਦੀ ਧਮਕ। ਆ ਲਓ, ਦੇਖੋ ਦੇਖੋ ਦੇਖੋ। ਹਾਂ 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 ਹਾਂ। ਓ ਮਾਈ, ਲਓ ਜੀ, ਚਲੋ ਜੀ, ਆਪਾਂ ਦੇਖ ਲਏ ਹੁਣ ਜਹਾਜ਼ ਬਹੁਤ, ਆਪਾਂ ਚੱਲੀਏ ਆਪਣੀ ਨੈਕਸਟ ਡੈਸਟੀਨੇਸ਼ਨ ਤੇ। ਮਿਲਦੇ ਹਾਂ ਤੁਹਾਨੂੰ ਹੋਰ ਕਿਸੇ ਵੀਡੀਓ ਦੇ ਨਾਲ, ਤਦ ਤੱਕ ਰੱਖੋ ਧਿਆਨ। Okay, good bye. Channel ਨੂੰ ਕਰ ਲਿਓ ਸਬਸਕ੍ਰਾਈਬ ਜਿਨ੍ਹਾਂ ਨੇ ਨਹੀਂ ਕੀਤਾ। ਵੱਡਿਆਂ ਨੂੰ ਸਤਿਕਾਰ ਸਤਿ ਸ਼੍ਰੀ ਅਕਾਲ, ਬੱਚਿਆਂ ਨੂੰ ਪਿਆਰ।